ਸਾਰਿਆਂ ਨੂੰ ਰਿਸ਼ਤੇਦਾਰ ਕੀ ਲੈ ਕੇ ਬਾਅਦ ਚ ਫਟਾਫਟ ਹੁੰਦਾ ਕਿ ਖੋਲ ਕੇ ਵੇਖ।
ਪਰਦੇ ਦੇ ਅੰਦਰ ਹੀ ਆ ਹਜੇ ਤਾਂ।
ਨਾਨਕੇ ਆਏ ਆ, ਕੀ ਕੁਛ ਲਿਆਏ ਆ, ਛੁਰਲੀਆਂ ਲੈ ਆਏ। ਹਰਮਨ ਚਲਾਊਗਾ, ਸੋਨੀ ਗਾਲਾਂ ਕੱਢੂਗੀ, ਹਰਮਨ ਮੂੰਹ ਬਣਾਊਗਾ।
ਹਰਮਨ ਇਹ ਤਾਂ ਕਲੋਲ ਹੋ ਗਈ।
ਹਾਂਜੀ, ਕੌਣ ਕੌਣ ਆ ਗਿਆ ਵਾ?
ਮੰਮੀ ਹੋਣੀ ਆਏ, ਡੈਡੀ ਹੋਣੀ।
ਕੀ ਲੈ ਕੇ?
ਦੀਵਾਲੀ।
ਦੀਵਾਲੀ ਲੈ ਕੇ ਆਏ ਨਾਨੂ ਨਾਨੀ। ਚਲਾਓ ਜੀ, welcome ਕਰੀਏ ਉਹਨਾਂ ਦਾ। ਆ ਜਾਓ ਜੀ, ਆ ਜਾਓ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। Welcome, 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 welcome.
Phone ਹੀ ਨਹੀਂ ਚੱਕਦੇ, ਮੈਂ ਬਿਜੀ ਹੋਏ ਪਏ।
ਅਸੀਂ ਇੱਧਰ 2 ਵਜੇ ਆਵਾਂਗੇ।
ਨਾਨੂ, ਸਤਿ ਸ੍ਰੀ ਅਕਾਲ। ਏ ਸਤਿ ਸ੍ਰੀ ਅਕਾਲ ਭੈਣ ਜੀ। ਅੱਜ ਤੇ ਲਵੈਂਡਰ ਲਵੈਂਡਰ ਹੋਏ ਪਏ ਆ। ਚਲਾਓ, ਕਿਵੇਂ ਆ?
ਠੀਕ, ਵਧੀਆ ਵਧੀਆ।
ਵਧੀਆ। ਤੂੰ ਮਾਮਾ ਹੋਰ ਕਿੰਨਾ ਕੁ ਲੰਮਾ ਹੋਣਾ ਹੈ? ਲਓ, ਵਾਹ ਜੀ ਵਾਹ, ਕਹਿੰਦੇ ਨਾਨੂ ਨਾਨੀ ਹੋਣੀ ਦੀਵਾਲੀ ਲੈ ਕੇ ਆਏ ਆ। ਆ ਜਾਓ।
ਆ ਛੁੱਟੀਆਂ ਲਿਆਂਦੀਆਂ।
ਸ਼ੋਰਲੀਆਂ, ਠੀਕ ਆ। ਚਲ ਆ ਜਾਓ, ਅੰਦਰ ਆ ਜਾਓ।
ਇਹ ਕਿਹੜਾ ਬੱਚਾ ਸੀ, ਇਹਦੀਆਂ ਤੇ ਛੁਰਲੀਆਂ ਲਿਆਉਣੀਆਂ ਸੀ, ਹੁਣ ਤਾਂ ਗੱਭਰੂ ਹੋਇਆ।
ਲੈ, ਨਾਨੂ ਜੀ ਹਰ ਵਾਰੀ ਪਟਾਕੇ ਲੈ ਕੇ ਆਉਂਦੇ ਹੁੰਦੇ ਆ।
ਸ਼ਗਨ ਹੁੰਦਾ ਨਾ।
ਸਾਡੇ ਲਈ ਤਾਂ ਭਾਈ ਬੱਚਾ ਹੀ ਆ, ਸਾਡੇ ਲਈ ਤਾਂ ਉਹੀ ਛੋਟਾ ਜਿਹਾ ਹਰਮਨ ਹੀ ਆ। ਕੀ ਹੋ ਗਿਆ ਜੇ ਮੂੰਹ ਤੇ ਦਾੜੀ ਆ ਗਈ? ਅਸੀਂ ਤਾਂ ਪਹਿਲਾਂ ਕਹਿੰਦੇ ਸੀਗੇ ਵੀ ਦੀਵਾਲੀ ਸੋਨਾ ਨੂੰ ਨਾ ਤੇ ਦੀਵਾਲੀ ਲੰਘੀ ਤੋਂ ਦੀਵਾਲੀ ਦੇ ਆਵਾਂਗੇ। ਫਿਰ ਮੈਂ ਕਿਹਾ ਵੀ ਨਹੀਂ, ਵੀ ਪਹਿਲਾਂ ਹੀ ਦੇ ਕੇ ਆਉਂਦੇ ਆ, ਵੀ ਅੱਗੇ ਪਹਿਲਾਂ ਦੇ ਕੇ ਆਉਂਦੇ ਆ ਤੇ ਐਤਕੀ ਵੀ ਪਹਿਲਾਂ ਹੀ ਦੇ ਕੇ ਆਵਾਂਗੇ।
ਨਹੀਂ ਤੇ ਦੀਵਾਲੀ ਤਾਂ ਪਹਿਲਾਂ ਹੀ ਦੇਈਦੀ ਆ।
ਦੀਵਾਲੀ ਤਾਂ ਪਹਿਲਾਂ ਹੀ ਦੇਈ ਦੀ ਆ, ਸਾਡਾ ਟਾਈਮ ਨਹੀਂ ਸੀ ਨਾ ਐਤਕੀ, ਅਸੀਂ ਬਾਹਲਾ ਕੰਮ ਸੀਗੇ ਵਿੱਚ, ਤਾਂ ਕਰਕੇ ਕਹਿੰਦੇ ਸੀਗੇ।
ਇੰਨੇ ਤੁਹਾਨੂੰ ਕਾਹਦੇ ਕੰਮ ਚੜਿਆ ਏ?
ਕੰਮ ਤਾਂ ਮੁੱਕਦੇ ਹੀ ਨਹੀਂ ਸੀ ਇਹ ਕੰਮਾਂ ਘਰਾਂ ਦੇ, ਹਨਾ ਵੀ ਭੈਣ ਜੀ?
ਆਹੋ ਜੀ, ਕਬੀਲਦਾਰੀ ਜੋ ਆ।
ਹਾਂ, ਕਦੇ ਕਿਤੇ, ਕਦੇ ਹਾਂ।
ਕਦੇ ਕਦੇ ਕਿਤੇ ਕਦੇ। ਆਉਣ ਜਾਣ ਹੀ ਨਹੀਂ ਮੁੱਕਦਾ, ਪਹਿਲੀ ਗੱਲ ਕਬੀਲਦਾਰਾਂ ਦਾ ਤਾਂ।
ਹੋਰ ਫਿਰ ਅਸੀਂ ਆਖਿਆ ਅੱਜ ਸਾਡਾ ਟਾਈਮ ਆ, ਚੱਲ ਅੱਜ ਚੱਲਦੇ ਆ। ਇੱਕ ਹੁਣ ਕਿਤੇ ਕੁਦਰਤੀ ਛੁੱਟੀ ਹੋ ਗਈ।
ਚੱਲ ਚੰਗਾ, ਇਹ ਵੀ ਮਿਲ ਜੂਗਾ ਵਿਚਾਰਾ।
ਅੱਜ ਕਾਹਦੀ ਛੁੱਟੀ ਸੀਗੀ?
ਛੁੱਟੀ ਤਾਂ ਨਹੀਂ ਸੀ, ਸਕੂਲ ਲੱਗਿਆ ਸੀ, ਮੈਂ ਛੁੱਟੀ ਮਾਰ।
ਅੱਛਾ, ਮਾਰ ਲਈ ਹੈ ਛੁੱਟੀ।
ਛੁੱਟੀ ਮਾਰੀ ਹੈ।
ਅੱਛਾ, ਛੁੱਟੀ ਮਾਰੀ ਆ।
ਕਹਿੰਦਾ ਸੀ ਪੜ੍ਹਾਈ ਤਾਂ ਹੋਣੀ ਨਹੀਂ ਹੈਗੀ।
ਅੱਛਾ, ਠੀਕ ਆ।
ਛੁੱਟੀਆਂ ਹੁਣ ਸਟਾਰਟ ਹੋ ਗਈਆਂ ਸੀ ਨਾ, Sunday ਤੋਂ ਹੋਣੀਆਂ ਸੀ।
ਛੁੱਟੀਆਂ start
ਅੱਛਾ ਅੱਛਾ, ਕਿੰਨੀਆਂ ਛੁੱਟੀਆਂ?
23 ਤੱਕ ਨੇ।
ਸੋਮਵਾਰ ਦੀ ਹੈ ਨਾ ਦੀਵਾਲੀ?
ਪਤਾ ਨੀ।
ਮੈਂ ਉਹਨੂੰ ਕਿਹਾ ਸੀ ਤੂੰ ਵੀ ਚੱਲ, ਆਪਾਂ ਕੱਲ ਨੂੰ ਚੱਲ ਵੜਾਂਗੇ ਐਤਵਾਰ। ਕਹਿੰਦੀ ਨਹੀਂ ਮੰਮੀ, ਮੈਂ ਤਾਂ ਸੌਣਾ, ਮਸਾਂ ਛੁੱਟੀ ਹੋਣੀ ਆ ਮੈਨੂੰ।
ਲੈ, ਸੌਣ ਦਾ ਲਾਲਚ ਹੋ ਗਿਆ।
ਸੌਣ ਦਾ ਬੜਾ ਰਹਿੰਦਾ।
ਹਾਂ, ਨੀਂਦ ਪੂਰੀ ਨਹੀਂ ਨਾ ਹੁੰਦੀ ਬੱਚਿਆਂ ਦੀ, ਫਿਰ ਕੰਮ ਜੋ ਹੁੰਦਾ।
ਹੋਰ ਕੱਲ ਇੰਨਾ ਖਲਾਰਾ।
ਹਾਂ।
ਪਹਿਲਾਂ ਤਾਂ ਅਸੀਂ ਭਾਈ ਦੀਵਾਲੀ ਦੀਆਂ ਵੈਸੇ ਸਫਾਈਆਂ ਕੀਤੀਆਂ, ਕੱਲ ਉਹ ਥੋੜਾ ਪੀਓਪੀ ਵਾਲੇ ਆ ਗਏ, ਉਹ ਵੀ ਫੇਰ ਖਲਾਰਾ ਬੁਰਾ ਹਾਲ।
ਅੱਛਾ। ਉਹਦਾ ਤਾਂ ਬਾਹਲਾ ਪੂਰਾ ਹਾਲ ਜਿਹਾ ਕਰ ਜਾਂਦੇ ਆ।
ਬਾਹਲਾ ਹੀ ਘੱਟਾ ਮਿੱਟੀ।
ਹਾਂ,
ਮੈਂ ਕਿਹਾ ਲੈ ਵੀ ਅਮਨ, ਅੱਜ ਤਾਂ ਆਪਾਂ ਤੇ ਮੈਥੋਂ ਕੱਲੀ ਦਾਲ ਬਣੀ ਆ। ਮੈਂ ਕਿਹਾ ਅੱਜ ਤੂੰ ਹੀ ਰੋਟੀਆਂ ਰਾਟੀਆਂ ਬਣਾਉਣੀਆਂ, ਪਕਾਉਣ ਗੁੰਨ ਆਟਾ।
ਨਾਨਕੇ ਤਾਂ ਖੂਬ ਦੀਵਾਲੀ ਲਿਆਏ ਆ।
ਹਾਂ, ਮੈਚਿੰਗ ਕਰਕੇ ਲੈ ਕੇ ਆਏ ਆ।
ਲਿਆਏ ਆ। ਹਾਂ, ਵੇਲਾ ਟੋਕਰੀਆਂ ਲਿਆਏ ਤੇ ਕੀ ਲਿਆਏ ਆ। ਆਪਾਂ ਆਖ ਦਿੰਦੇ ਨਾਨਕੇ ਹੋਣ ਤੇ ਲਿਆਉਣ ਧੀਆਂ ਵਾਸਤੇ, ਧੀਆਂ ਤਾਂ ਹੀ ਉਡੀਕਦੀਆਂ ਨਾ ਨਾਨਕਿਆਂ ਨੂੰ।
ਬੇਬੇ ਵੀ ਗਈ ਸੀ ਦੀਵਾਲੀ ਲੈ ਕੇ, ਹਨਾ?
ਹਾਂ ਭੈਣੇ,
ਹਾਂ, ਤੇ ਫੇਰ
ਉਹ ਦੱਸਿਆ ਨਾ, ਪਤਾ ਹੀ ਇਹਨੂੰ ਵੇਖੇ ਹਨਾ।
ਧੀਆਂ ਨੂੰ ਨਾ ਭੈਣ ਜੀ ਇੱਕ ਮਾਣ ਜਿਹਾ ਹੁੰਦਾ ਹਨਾ।
ਦਿੱਤਾ ਤਾਂ ਮਹਾਰਾਜ ਨੇ ਸਭ ਕੁਝ ਘਰੇ ਦਾ ਪੂਰਾ ਘਰ ਦਾ ਹੀ ਲੈਣਾ।
ਹਾਂ, ਘਰੇ ਹੁੰਦਾ, ਪਰ ਨਹੀਂ ਧੀ ਨੂੰ ਝਾਕ ਜ਼ਰੂਰ ਆਉਂਦੀ ਆ।
ਝਾਕ ਤਾਂ ਹੁੰਦੀ ਆ ਨਾ। ਹਾਂ, ਝਾਕ
ਹਾਂ ਵੀ ਦੀਵਾਲੀ ਆ ਵੀ ਮੇਰੇ
ਹੈਗੀ ਸੀ ਜਾਗ।
ਤੇ ਹੋਰ ਨਹੀਂ।
ਵੀ ਮੇਰਾ ਵੀ ਕੋਈ ਆਊਗਾ, ਮੇਰਾ ਵੀ ਕੋਈ ਆਊਗਾ।
ਹਾਂ, ਤੇ ਮੈਂ ਕੱਲ ਗਈ ਤੇ ਉਤਰਾ ਮੈਂ ਮੁੜ ਕੇ ਆਈ ਤੇ ਮੈਨੂੰ ਸਾਰੀ ਰਾਤ ਨੀਂਦ ਹੀ ਨਹੀਂ ਆਈ।
ਹਾਂ, ਫੇਰ ਹਾਂ ਬੜਾ ਹੋ ਜਾਂਦਾ ਹੈ ਨਾ। ਹਾਂ
ਮਾਵਾਂ ਤੇ ਧੀਆਂ ਅਗਲਾ ਦਾ ਸਾਗ ਚੰਗੇਰਾ ਤੇ ਹੋਰ ਸਭੇ ਲੋਕ ਪਰਾਇਆ।
ਹਾਂ,
ਹਰਮਨ, ਮੈਂ ਬਿੰਦਕ ਬਹਿਣਾ, ਬਿੰਦਕ ਬਹਿਣਾ, ਮੈਂ ਤੂੰ ਤਾਂ ਉਹੀ ਗੱਲ ਕੀਤੀ ਪਹਿਲਾਂ ਹੀ ਆਂਹਦਾ ਬਹਿਣਾ ਹੀ ਨਹੀਂ, ਚਾਹ ਹੀ ਪੀਣੀ ਆ, ਸੁੱਖ ਸਾਂਦ ਪੁੱਛ ਕੇ ਉੱਠ ਕੇ ਤੋਰੇ ਪੈਣਾ। ਮੈਂ ਉਹੀ ਗੱਲ ਕੀਤੀ, ਘਰੇ ਨਹੀਂ ਮਿਲੀ।
ਉਹੀ ਗੱਲ ਹੋ ਗਈ।
ਮੈਂ ਤੇਰੀ ਆਸ਼ਾ ਪੂਰੀ ਹੋ ਗਈ, ਤੂੰ ਆਦਾ ਉਦੋਂ ਹੀ ਮੁੜ ਆਉਣਾ, ਉਦੋਂ ਹੀ ਮੁੜ ਆਉਣਾ।
ਨਹੀਂ, ਤੁਹਾਡੀ ਗਲਤੀ ਆ, ਤੁਸੀਂ ਫੋਨ ਕਰਕੇ ਜਾਣਾ ਸੀ ਨਾ, ਸੌ ਕੰਮ ਹੁੰਦੇ ਆ।
ਭੈਣ ਜੀ ਫੋਨ ਕਰ ਲੈਂਦੇ, ਚੱਲ ਮੈਂ ਇਹ ਵੀ ਫੋਨ ਕਰ ਲੈਂਦੇ, ਮੈਨੂੰ ਤਾਂ ਆਖਿਆ ਹੀ ਨਹੀਂ ਇਹਨਾਂ ਨੇ ਵੀ ਜਾਣਾ।
ਤੂੰ ਕਰ ਲੈਂਦੀ, ਤੁਸੀਂ ਕਰ ਲੈਂਦੇ, ਤੁਸੀਂ ਤਾਂ ਕਰਦੇ ਹੀ ਰਹਿੰਦੇ ਆ।
ਮੈਂ ਬੇਬੇ ਰੋਜ਼ ਤਾਂ ਗੱਲਾਂ ਕਰਦੀ ਆ, ਮੈਂ ਚੱਲ ਪੁੱਛ ਲੈਣੀ।
ਮੈਂ ਰੋਜ਼ ਗੱਲਾਂ ਕੋਈ ਨਹੀਂ ਭੈਣ ਜੀ, 4-5 ਦਿਨ ਹੋ ਗਏ ਫੋਨ ਕਦੇ ਲਾਇਆ ਹੀ ਨਹੀਂਗਾ। ਉਹ ਕਦੇ ਕਦੇ ਲੱਗਦਾ, ਕਦੇ ਕਦੇ ਨਹੀਂ ਲੱਗਦਾ।
ਲੱਗਦਾ ਤੇ ਹੁਣ ਤਾਂ ਤੈਨੂੰ ਸੱਚ ਫੋਨ ਨਵਾਂ ਮਿਲਿਆ ਭੈਣੇ, ਵਧਾਈ ਹੋਵੇ।
ਹਾਂ, ਇਹਨਾਂ ਨੂੰ ਆਨੀ ਨਹੀਂ ਇਹ ਲਾ ਦੇ। ਹਾਂ ਹਾਂ ਭੈਣੇ, ਸਵਾ ਵਧਾਈ ਹੋਵੇ ਤੁਹਾਨੂੰ ਵੀ।
ਤੇ ਤੂੰ ਹੁਣ ਉਹਨੂੰ ਫਰੋਲਿਆ ਕਰਨਾ ਐ, ਮਾਰਿਆ ਕਰ ਉਂਗਲਾਂ।
ਤੁਸੀਂ ਐਡ ਨਹੀਂ ਕੀਤਾ ਨਾਨੀ ਜੀ ਨੂੰ? ਐਡ ਨਹੀਂ ਕੀਤਾ WhatsApp ਤੇ?
ਤੇ ਕਰਨਾ ਸੀਗਾ, ਹੁਣ ਮੈਂ ਉਹ ਚਾਰਜ ਤੋਂ ਨਹੀਂ ਜੇ ਲਾਉਣਗੇ।
ਨਹੀਂ, ਕੀਤਾ ਹੀ ਨਹੀਂ,
ਵੀਡੀਓ ਕਾਲ ਤੇ ਗੱਲ ਕਰਿਆ ਕਰੋ।
ਹੁਣ ਕਰੂੰਗੀ ਜਦੋਂ ਘਰੇ ਗਏ,
ਨਹੀਂ ਕੀਤਾ ਹੀ ਨਹੀਂਗਾ ਹੈ।
ਓਕੇ।
ਜ਼ਰੂਰੀ ਆ। ਹਾਂ ਵੀ ਮੁੜ ਕੇ ਹੌਲੀ ਹੌਲੀ ਵੇਖ ਵੇਖ ਕੇ ਆਈ ਜਾਂਦਾ।
ਚੱਲ ਤੂੰ ਰੱਖ ਲਾ। ਹਾਂ, ਮੈਂ ਕਿਹਾ ਨਹੀਂ, ਉਹ ਸਿਮ ਵੀ ਪਾ ਗਿਆ ਵਿੱਚ ਮੇਰੀ ਛੋਟੀ ਕੱਟ ਕੇ।
ਅੱਛਾ।
ਮੈਂ ਇਹਨਾਂ ਨੂੰ ਕਿਹਾ, ਮੈਂ ਮੇਰੀ ਤਾਂ ਸਿਮ ਵੀ ਖਰਾਬ ਕਰ ਗਿਆ ਮੁੰਡਾ।
ਹਾਂ,
ਮੈਂ ਕਿਹਾ ਮੈਨੂੰ ਤਾਂ ਉਹੀ ਛੋਟਾ ਜਿਹਾ ਫੋਨ ਵਧੀਆ ਸੀ, ਹੁਣ ਇੰਨਾ ਵਧੀਆ ਲੱਗਦਾ ਉਹ ਸਾਰਾ ਕੁਝ ਉਹਦੇ 'ਚ ਹੀ ਆ ਹੁਣ।
ਆਹੋ, ਸਾਰੀ ਦਿਹਾੜੀ ਖੜੇ ਨੀ ਛੱਡਣਾ ਪੈਂਦਾ ਉਹਦਾ। ਹੁਣ ਤਾਂ ਰੋਟੀ ਪਾਣੀ ਵੀ ਭਾਵੇਂ ਨਾ ਹੋਵੇ।
ਮੈਂ ਕਹਿੰਦੀ ਪਤਾ ਨੀ ਕੀ ਨਸ਼ਾ ਉਹਦਾ ਸੱਚ।
ਹਾਂ, ਫੋਨ ਹੀ ਹੋਵੇ ਤਾਂ ਰੋਟੀ ਪਾਣੀ ਵੀ ਨਾ ਹੋਵੇ।
ਹਾਂ, ਚਾਹੀਦਾ ਨਾ ਮੈਂ ਸੌਣ ਲੱਗਿਆ ਵੀ, ਉੱਠਦਿਆਂ ਵੀ, ਦੁਪਹਿਰੇ ਜਾਂ ਸੌਣਾ ਉਦੋਂ ਵੀ ਪਹਿਲਾਂ ਹਨਾ ਕੰਮ ਕਰਕੇ ਅਮਲ ਆ, ਪਹਿਲਾਂ ਕੰਮ ਕਰਕੇ ਫੇਰ ਇਹ ਨਹੀਂ ਹੈਗਾ, ਉਹ ਚ ਚੰਗੀਆਂ ਚੀਜ਼ਾਂ ਵੀ ਬਹੁਤ ਆ।
ਹਾਂ ਹਾਂ, ਜਾਣੀ ਅਮਲ ਵਾਂਗੂ ਅਮਲ ਹੋ ਜਾਂਦਾ। ਹਾਂ, ਅਮਲ ਹੋ ਜਾਂਦਾ। ਹਾਂ, ਸਾਰਾ ਕੁਝ ਹੀ ਹੈ। ਹਾਂ, ਚੰਗੀਆਂ ਵੀ ਆ, ਮਾੜੀਆਂ ਵੀ ਆ।
ਬਾਣੀ ਸੁਣੋ, ਹੁਕਮਨਾਮਾ ਸੁਣੋ। ਹਾਂ,
ਹਾਂ, ਚੱਲ ਇਹਨੇ ਨਾਲ ਬੰਦਾ ਲਾਲਚ ਲੱਗਾ ਰਹਿੰਦਾ।
ਟਾਈਮ ਪਾਸ ਹੋ ਜਾਂਦਾ। ਹਾਂ, ਫਿਰ ਜਿੱਥੇ ਮਰਜ਼ੀ ਲਾ ਕੇ ਗੱਲਬਾਤ ਕਰ ਲਓ।
ਹਾਂ, ਟਾਈਮ ਪਾਸ ਹੋ ਜਾਂਦਾ। ਗੱਲਬਾਤ ਕਰੋ। ਹਾਂ।
आज कौन है? आपके मम्मी पापा आए हैं, उनके लिए क्या लेकर आए हैं?
ਆਏ ਹੈ, ਆਏ ਹੈ, ਚਲੋ।
ਵਾਹ ਜੀ ਵਾਹ, ਬ੍ਰੈਡ ਵਾਲੇ ਫਿੰਗਰ ਪਕੌੜੇ, ਗੋਭੀ ਵਾਲੇ। ਆ ਸੱਜਣੋ, ਮਠਿਆਈ ਜਿਹੜੀ ਆਪਾਂ ਘਰੇ ਬਣਾਈ ਸੀ, ਐਡੀ ਘੈਂਟ ਬਣੀ ਨਾ, ਜਰੂਰ ਬਣਾਇਓ। ਆ ਵੀ ਦੀਵਾਲੀ ਆਈ, ਇਹ ਵੀ ਹਮੇ ਦੀਵਾਲੀ ਆਈ ਹੈ। ਵਾਹ ਜੀ ਵਾਹ।
ਦੀਵਾਲੀਆਂ ਆਪਾਂ ਨੂੰ ਵਾਧੂ ਆ ਗਈਆਂ, ਹੁਣ ਆਪਾਂ ਮਠਿਆਈ।
ਉਹ ਡਰਾਈ ਫਰੂਟ ਆਇਆ, ਚਾਕਲੇਟਾਂ ਆਈਆਂ।
ਇੰਨਾ ਕੁਝ ਆਇਆ। 16 ਸੌ ਸੌਸ ਹੋਈ ਪਈ ਆ ਸੱਜਣੋ।
ਆ ਲੈ ਕੇ ਆਵਾਂ
ਆ ਜਾਓ ਵੀ ਜਿਹਨੇ ਜਿਹਨੇ ਖਾਣੇ ਆ।
ਸਾਰੀਆਂ ਪਲੇਟਾਂ ਲੈ ਚੱਲੋ ਉੱਥੇ।
ਚਾय ਬਣ ਰਹੀ, ਚਾय। ਪੂਰੀ ਸੇਵਾ ਚੱਲ ਰਹੀ ਮੰਮੀ ਅੱਜ ਫਿਰ।
ਚਮਚਾ।
ਹੈ ਕੌਣ ਹੈ ਡੈਡੀ ਤੁਹਾਡੇ, ਕੌਣ ਆਇਆ?
ਮੇਰੇ ਮੰਮੀ ਡੈਡੀ ਆਏ ਆ।
ਇੰਨਾ ਸੋਚ ਕੇ ਦੱਸਿਆ, ਵੇਖ ਲਓ।
ਪਹਿਲਾਂ ਹੋਰ ਕੁਝ ਕਹਿਣਾ ਸੀ ਲੱਗਦਾ ਮੈਨੂੰ ਵੇਖ ਕੇ।
ਚਲੋ ਚਲੋ ਜੀ, ਚਲੋ ਆਓ।
ਨਹੀਂ ਨਹੀਂ, ਕੁਛ ਕਹਿਣਾ ਸੀ।
ਮੈਨੂੰ ਪਤਾ ਵੇਖ ਕੇ ਤੁਹਾਡਾ ਵੀ ਜੀ ਕਰ ਰਿਹਾ। ਵਾਓ, ਅੱਜ ਆਲੋ ਆਲੋ ਨੋ ਨੋ ਕਰੀਏ ਸ਼ੁਰੂ ਨਾਨੂ ਜੀ।
ਕਰੀਏ ਕਿ
ਉਹ ਸ਼ੁਰਲੀਆਂ ਵੀ ਨਾਲ ਹੀ ਕਰਦੀ ਆ ਇੱਧਰ।
ਅੱਛਾ ਆਪਣਾ
ਹਾਂ
ਬੇਬੇ ਚਲਾ ਰਹੀ ਆ ਸ਼ੁਰਲੀਆਂ।
ਛੋਲੀਆਂ ਰਾਤ ਦੀਆਂ ਰੱਖ ਲਾ ਪਾਸੇ ਚੱਕ ਕੇ, ਜਿਹੜੇ ਰਾਤ ਨੂੰ ਚਲਾਉਣੇ ਨਿਆਣਾ ਤੂੰ। ਬੁੱਢਾ ਹੋਇਆ ਪਿਆ ਤੇ ਹੁਣ ਇਹ ਛੋਲੀਆਂ ਦਾ ਨਹੀਂ ਖੜਾ ਛੱਡਦਾ ਪਿਆ।
ਇਹ ਹਜੇ ਤਾਂ ਨਹੀਂ ਬੁੱਢਾ ਹੈ, ਤਾਂ ਬਹੁਤ ਵਧੀਆ
ਆ ਹਲੇ ਤੇ ਜਵਾਨ, ਹਲੇ ਤੇ ਸਾਡੇ ਮੁੰਡੇ ਨੇ, ਹਲੇ ਤੇ ਸਾਡੇ ਮੁੰਡੇ ਨੇ
ਐਡੇ ਜਵਾਨ ਆ ਜੇ ਕੰਮ ਪੁੱਠੇ ਵਾਲੇ ਕਰਦਾ।
ਅੱਜ ਕੀ ਕੀਤਾ ਸੀ?
ਫਰੈਂਕ ਹੀ ਕਰਦਾ ਰਹਿੰਦਾ ਸਾਰੀ ਦਿਹਾੜੀ, ਹੋਰ ਕੀ ਕਰਨਾ ਨੇ?
ਪ੍ਰੈਂਕ।
ਆ ਫਰੈਂਕ ਹੀ ਸਾਡੇ ਨਾਲ ਤਾਂ।
ਏਕਮ ਕਰਾਂ ਦੀ ਸਿਰਾ ਕਰਾ ਦੇ ਐ, ਪਲੇਟ ਵਿਹਲੀਆਂ ਕਰਨੀਆਂ ਸਾਰੀਆਂ।
ਹਾਂਜੀ। ਹੋਰ।
ਠੀਕ ਆ ਨਾਨੂ ਜੀ?
ਠੀਕ ਆ ਠੀਕ ਆ। ਹਾਂ, ਮੋਨਾ ਮੈਨੂੰ
ਬਿਲਕੁਲ।
ਇਹ ਓ ਚੱਕ ਇੱਥੇ ਰੱਖ। ਇਹ ਆ ਬ੍ਰੇਕਾਂ ਫੇਰ ਮੈਂ ਕਹਾਂ ਕੱਪ ਸੋਹਣੇ ਆ।
ਤੇਰੇ ਵਰਗੇ ਆ, ਜਿਹੇ ਜਿਹਾ ਤੂੰ ਮੇਰਾ ਕੱਪ ਸੋਹਣਾ ਨਾ, ਉਹ ਜਿਹੇ
ਮੈਂ ਆਖਿਆ ਤਾਂ ਸੋਹਣੇ, ਬਹੁਤ ਸੋਹਣੇ ਕੱਪ।
ਹਾਂਜੀ,
ਕੱਪ ਸੋਹਣੇ, ਜਿਹੇ ਜਿਹਾ ਤੂੰ ਸੋਹਣਾ ਉਹ ਜਿਹੇ ਕੱਪ ਸੋਹਣੇ ਆ।
ਬਿਊਟੀਫੁਲ, ਯੈਸ। ਏਕਮ ਕਿਵੇਂ ਸਵਾਦ ਸੀ?
ਹਾਂਜੀ।
ਹੋਰ ਲੈ ਲੈ ਪੁੱਤ ਤੂੰ।
ਦੱਸਿਆ ਬੇਬੇ ਕੀ ਹੋਇਆ ਕੱਲ ਆਪਣੇ ਨਾਲ?
ਉਹ ਦੱਸਿਆ ਹੀ ਆ ਮੈਂ।
ਬੇਬੇ ਦਾ,
ਬੇਬੇ ਤੇ ਕੱਲ ਦੀ ਸੈਡ ਹੋਈ ਫਿਰਦੀ ਆ।
ਪਰ ਬੇਬੇ ਦਾ ਕਸੂਰ ਨਹੀਂ ਨਾ, ਕਸੂਰ ਤਾਂ ਉਹਨਾਂ ਦਾ ਜਿਹੜੇ ਗਏ ਹੋਏ ਸੀ ਘਰੋਂ।
ਅਸੀਂ ਵੀ ਫੋਨ ਲਾ ਕੇ ਨਹੀਂ ਗਏ ਅੱਗੇ, ਨਹੀਂ ਤਾਂ ਫੋਨ ਲਾ ਕੇ। ਉਹ ਡਾਈਟਿੰਗਾਂ ਉਹ ਚੱਲ ਰਹੀਆਂ, ਡਾਈਟਿੰਗਾਂ ਬ੍ਰੈਡ ਪਕੌੜਿਆਂ ਨਾਲ।
ਆਪੇ ਤਾਂ ਧੱਕੇ ਨਾ ਪਾਏ, ਖਾ ਲੈ ਖਾ ਲੈ ਖਾ ਲੈ।
ਲੈ ਡੈਡੀ ਆਪਾਂ ਤੱਕ ਕੀਤਾ
ਨਾ ਆਪ ਜਾ ਖਾਣ ਲੱਗੀ ਆ।
ਨਹੀਂ ਵੀ ਨਹੀਂ, ਇੰਨਾ ਝੂਠ ਨਾ ਬੋਲਿਆ ਕਰੋ।
ਇੰਨਾ ਮੁੱਕਰ ਜਾਂਦੇ ਵੇਖ ਲਓ।
ਆਪੇ ਤਾਂ ਪਾ ਕੇ।
ਬੇ
ਹਰਮਨ, ਤੇਰੀ ਨਾਨੀ ਨੂੰ ਨਾਲ ਲੈ ਕੇ ਜਾਇਆ ਕਰ, ਕੋਈ ਸੂਟ ਦੇਣਾ ਦੀ ਮੰਮੀ ਨੂੰ ਨਾਲ ਲੈ ਜਾਂਦਾ, ਬੇਸਵਾਦੇ ਜੇ ਲਿਆ ਦਿੰਦਾ ਹੁੰਦਾ।
ਆਏ
ਲੈ ਕਿੱਦਾਂ ਦਾ ਸੂਟ ਲੈਣਾ ਆ?
ਜੋ ਜੋ ਤੇਰੀ ਨਾਨੀ ਦੇ ਪਾਇਆ।
ਲੈ
ਹਾਏ, ਵੇਖ ਲਾ,
ਵੇਖ ਲੋ, ਬੇਬੇ ਕਹਿੰਦੀ ਮੰਮੀ ਬੇਸਵਾਦੇ ਜਿਹੇ ਸੂਟ ਲਿਆ ਦਿੰਦੀ ਮੈਨੂੰ।
ਵੇਖ ਲਾ ਹੁਣ
ਨਾਲੇ ਵੇਲਾ ਮੰਮੀ ਲਿਆ ਕੇ ਦਿੰਦੀ ਹੈ ਤੇ ਵੇਖ ਲਾ।
ਬੇਬੇ ਗੱਲਾਂ ਮੂੰਹ ਤੇ ਹੋਣਗੀਆਂ ਨਾ ਵੀ।
ਨਾਲੇ ਵੇਖ ਲਾ।
ਹਾਂ, ਤਾਂ ਮੂੰਹ ਤਾਂ ਹੋਈ ਜਾਂਦੀ ਆ।
ਹਾਂ, ਮੰਮੀ ਤਾਂ ਜਦੋਂ ਦੀ ਜਾਂਦੀ ਵੰਨ ਸਵੰਨੇ ਲਿਆ ਕੇ ਦਿੰਦੀ ਬੇਬੇ ਨੂੰ। ਮੈਂ ਕਹਿੰਦੀ ਆ ਵੀ ਲੈ ਲੈ ਬੇਬੇ।
ਨਹੀਂ ਆ ਰੰਗ ਸੋਹਣਾ ਬੇਬੇ ਹਨਾ ਨਾਨੀ ਦੇ ਪਾਇਆ।
ਹਾਂ,
ਇਹ ਲਵੈਂਡਰ ਕਲਰ ਆ, ਲਵੈਂਡਰ ਬੇਬੇ, ਲਵੈਂਡਰ।
ਜਾਮਨ ਜਿਹਾ। ਲਵੈਂਡਰ ਲਵੰਡਰ ਮੈਂ ਨਹੀਂ ਜਾਣਦੀ, ਮੈਂ ਰੰਗ ਊਂ ਵੈਸੇ ਜਾਣਦੀ ਜਾਮਨ ਜਿਹਾ।
ਜਾਉ।
ਉਹ ਵੀ
ਹੁਣ ਤਾਂ ਬੇਬੇ ਨੇ ਵੀ ਭੂਆ ਨੂੰ ਚਾਰ ਪੰਜ ਸੂਟ ਸੀਨੇ ਦਿੱਤੇ ਆ। ਹੁਣ ਬੇਬੇ ਵੀ ਨੀ ਘੱਟ ਤੇ ਇੱਕ ਅਜੇ ਪਿਆ ਸੀਨ ਵਾਲਾ, ਉਹ ਇੱਥੋਂ ਸਵਾਉਣਾ।
ਇੱਥੇ ਰੱਖ, ਇੱਥੇ ਰੱਖ।
ਹੁਣ ਵੰਨ ਸਵੰਨੇ ਪਾਇਆ ਕਰਨ।
ਨਹੀਂ ਹੁਣ ਬੇਬੇ ਕਹ ਮੇਰਾ ਵੀ ਜੀ ਕਰਦਾ ਜਦੋਂ ਤੁਸੀਂ ਆਪ ਬਦਲ ਬਦਲ।
ਤੇ ਮੇਰੀ ਤਾਂ ਸੁਣ ਗੱਲ, ਮੈਂ ਤਾਂ ਭੂਆ ਨੂੰ ਦੇ ਕੇ ਆਉਂਦੀ ਤੇ ਇੱਥੇ ਤੁਸੀਂ ਖੱਦਰ ਦੇ ਝੋਲੇ 'ਚ ਪਾ ਕੇ ਤੇ ਇੱਥੇ ਬਰਦਰ ਨੂੰ ਫੜਾ ਦਿੰਦੇ ਆ ਤੇ ਬੁਟੀਕ ਵਾਲੀ ਨੂੰ ਦੇ ਆਉਂਦਾ।
ਹਾਂ
ਬੇਅੰਤ, ਤੂੰ ਤਾਂ ਜਾਣਾ ਅੱਡੇ ਤੇ ਤਾਂ ਲੀੜੇ ਫੜੀ ਆਇਆ।
ਆਇਆ ਆਖ ਦਿੰਦੇ ਆ ਤੇ ਮੈਂ ਭੂਆ ਨੂੰ ਹੀ ਦੇਣੇ ਆ।
ਬੇਬੇ ਦੇ ਨਾ, ਬੇਬੇ ਦੇ ਭੂਆ ਦੇ ਸੀਤੇ ਪਸੰਦ ਹੀ ਆਉਂਦੇ ਬੇਬੇ।
ਹਾਂ, ਬੇਬੇ ਦੇ ਸੀਤੇ ਪਸੰਦ, ਫੇਰ ਕਟਾ ਕਟੂ ਕੇ ਕਰਾਉਣੇ ਹੁੰਦੇ ਆ।
ਇਹ ਹੀ ਆ ਭੈਣ ਜਿਹਦਾ ਪਾਉਣ ਲੱਗ ਗਈਏ ਨਾ ਆਪਾਂ।
ਹੁਣ ਇੱਥੋਂ ਪਿੰਡੋਂ ਵੀ ਸਵਾਏ ਆ, ਅੱਡੇ ਵਾਲੀ ਤੋਂ ਵੀ ਬੇਬੇ ਦੇ ਸਵਾਏ ਆ ਸਾਰੇ।
ਭੈਣ ਜੀ ਮੈਨੂੰ ਭੈਣ ਜੀ ਜੇ ਟਿਊਸ਼ਨ ਤੇ ਨਹੀਂ ਜਾਂਦਾ ਨਾਲੇ ਇਹ?
ਬੇਬੇ, ਤੂੰ ਕਿਹੜੀ ਗੇਮ ਖੇਡਦੀ ਹੁੰਦੀ ਆ?
ਟਿਊਸ਼ਨ ਜਾਂਦਾ ਫੇਰ ਵੀ ਬਥੇਰਾ ਟਾਈਮ ਕੱਢ
ਤੇਰੀ ਗੱਲ ਨਹੀਂ ਹੁਣ ਸੁਣਨੀ।
ਤੁਸੀਂ ਕਿਹੜੀ ਖੇਡਦੇ ਹੁੰਦੇ ਸੀ?
ਲੈਂਦਾ।
ਸੱਪ ਵਾਲੀ ਖੇਡਦੇ ਹੁੰਦੇ ਸੀ।
ਤੁਸੀਂ ਕਿਹੜੀ ਗੇਮ ਖੇਡਦੇ ਹੁੰਦੇ ਸੀ?
ਅਸੀਂ ਵੀ ਸੱਪ ਵਾਲੇ ਤਾਂ ਹੁੰਦੇ ਫੋਨ 'ਚ ਸੱਪ ਵਾਲੀ।
ਬੇਬੇ, ਤੂੰ ਕਿਹੜੀ ਗੇਮ ਖੇਡਦੀ ਹੁੰਦੀ?
ਸੱਪ ਹੁੰਦਾ।
ਮੈਂ ਤਾਂ ਕੋਈ ਵੀ ਨਹੀਂ ਖੇਡਦੀ ਭਰਾਵਾ, ਨਾ ਫੋਨ ਹੈਗਾ ਸੀ ਨਾ ਖੇਡ ਦਿੰਦੇ ਸੀ।
ਨਾਨੀ, ਤੁਸੀਂ ਕਿਹੜੀ ਖੇਡਦੇ ਛੋਟੇ ਹੁੰਦਿਆਂ ਦੀ ਗੱਲ ਦੱਸੋ ਮੈਨੂੰ ਕੋਈ।
ਮੈਂ ਤਾਂ ਨਹੀਂ ਕੋਈ, ਅਸੀਂ ਤਾਂ ਬਸ ਹਾਂ।
ਨਹੀਂ, ਝੁੰਮਟ ਜਦੋਂ ਹੁੰਦੇ ਸੀ ਤੁਹਾਡੇ ਪੇਕੀ।
ਅਸੀਂ ਤਾਂ ਝੰਮਟ ਬਸ ਐ ਰੱਸੀ ਟੱਪਦੇ ਹੁੰਦੇ ਸੀਗੇ, ਖੋ ਖੋ ਖੇਡਦੇ ਹੁੰਦੇ ਸੀਗੇ ਤੇ ਹੋਰ ਬਸ ਇਹੋ ਜਿਹੀਆਂ ਖੇਡਾਂ ਖੇਡਦੇ ਹੁੰਦੇ ਸੀ।
ਡੀਟੀ ਕਾਨਾ।
ਹਾਂ, ਡੀਟੀ
ਆ ਡੀਗੀ ਡੱਬਾ।
ਆਹੋ, ਠੀਕ ਹੈ, ਬਹੁਤ ਖੇਡਦੇ ਉਦੋਂ ਨਾ।
ਹਾਂ ਹਾਂ।
ਹਾਂ, ਉਵੇਂ ਹੱਥਾਂ ਨਾਲ ਵੀ ਟੀਟੀਆਂ ਖੇਡਦੇ ਹੁੰਦੇ ਸੀ।
ਉਹ ਜੇ ਫਿਰ ਚੱਲ ਪਿੱਛੋਂ ਛੋਟੇ ਚੱਲ
ਐ ਹੱਥਾਂ ਨਾਲ ਰੋੜੇ ਐ।
ਵਿਕਰ ਜਾਂਦੇ ਪੰਜ ਹੈ ਨਾ।
ਹਾਂ, ਉਹ ਬਹੁਤ।
ਹੁਣ ਤਾਂ ਉਹ ਗੇਮ ਹੀ ਨਹੀਂ ਖੇਡਦਾ ਕੋਈ ਜ਼ਿਆਦਾ।
ਹਾਂ, ਹੁਣ ਤਾਂ ਉਹ ਜਿਹੀਆਂ ਗੁੱਲੀ
ਉਹ ਭੈਣ ਜੀ ਖੇਡਾਂ ਹੈ ਹੀ ਨਹੀਂ ਹੁਣ।
ਬਾਂਦਰ ਕਿੱਲਾ ਕਿੰਨਾ ਖੇਡਦੇ ਹੁੰਦੇ ਸੀ।
ਗੁੱਲੀ ਡੰਡਾ, ਗੁੱਲੀ ਡੰਡਾ ਬਹੁਤ ਖੇਡੇ।
ਗੁੱਲੀ ਡੰਡਾ ਹੈ।
ਬਹੁਤ ਜਵਾਕ ਖੇਡਦੇ ਹੁੰਦੇ ਸੀ ਅੱਗੇ ਤਾਂ।
ਹੁਣ ਗੁੱਲੀ ਡੰਡਾ ਤਾਂ ਕੋਈ ਖੇਡਦਾ ਹੀ ਨਹੀਂ ਹਨਾ।
ਬੇਬੇ, ਤੂੰ ਕੋਈ ਗੇਮ ਨਹੀਂ ਖੇਡੀ?
ਨਾ, ਮੈਂ ਤਾਂ ਕੋਈ ਨਹੀਂ ਭਰਾਵਾ ਖੇਡੀ, ਅਸੀਂ ਤਾਂ ਕੰਮ
ਮੈਂ ਤਾਂ ਗੁੱਲੀ ਡੰਡਾ ਬਹੁਤ,
ਅੱਛਾ।
ਧੰਦੇ ਦੀ ਖੇਡੀ।
ਅਸੀਂ ਦੂਜਾ ਵੀ ਆਹ ਜਿਹੜਾ ਰੋੜੇ ਵਾਲੇ, ਖੋ ਖੋ, ਰੱਸਾ ਟੱਪਣਾ।
ਹਾਂ ਹਾਂ।
ਤੇ ਤਾਂ ਐਨਕਾਂ ਲੱਗੀਆਂ।
ਹਾਂ, ਭੋਰਾ ਭੋਰਾ
ਹਾਂ, ਅੱਗੇ
ਅੱਗੇ ਤਾਂ ਪਤਾ ਹੀ ਨਹੀਂ ਸੀਗਾ ਕਾਹਦਾ।
ਅੱਗੇ ਕਿੰਨਾ ਮਾੜਾ।
ਅੱਗੇ ਕਿੱਥੇ ਜਵਾਕ ਖੇਡਦੇ।
ਹਾਂ, ਸਹੀ ਗੱਲ ਆ ਭੈਣ ਜੀ, ਅੱਗੇ ਪਤਾ ਨਹੀਂ ਫੋਨ ਹੁੰਦੇ ਕੀ ਆ।
ਅੱਗੇ ਤਾਂ ਨਾ ਟੀਵੀ ਨਹੀਂ।
ਅੱਜ ਕੱਲ ਦੇ ਜਵਾਕ ਤੇ ਭੈਣ ਜੀ ਛੱਡਦੇ ਨਹੀਂ ਫੋਨਾਂ ਨੂੰ।
ਮੋਨਾ ਕਹਿੰਦੀ ਵੀ ਐ ਵੀ ਸਾਰੀ ਐਂ।
ਭੈਣ ਜੀ, ਫੋਨਾਂ ਨਾਲ ਵੀਡੀਓ ਬਣਾਉਂਦੇ ਰਹਿੰਦੇ ਆ।
ਹਾਂ, ਅੱਗੇ ਤਾਂ ਟੀਵੀ ਨਹੀਂ ਸੀ ਵੇਖਣ ਦਿੰਦੇ ਮਾਂ ਪਿਓ, ਆਂਹਦੇ ਹੁੰਦੇ ਸੀ ਨਿਗਾਹ ਲੱਗਦੀ ਹੈ ਟੀਵੀ ਤੇ।
ਐ ਇਹਨਾਂ ਨੂੰ ਟੀਵੀ ਨਹੀਂ ਵੇਖਣ ਦਿੰਦੇ ਹੁੰਦੇ ਤੁਸੀਂ?
ਹਾਂ, ਹੁਣ
ਹੁਣ ਤਾਂ ਭੈਣ ਜੀ ਟੀਵੀ ਕੱਛ 'ਚ ਪਾ ਕੇ ਵੇਖਣ ਦੇ ਕੰਮ ਦਾ ਛੱਡ ਦਿੰਦੇ
ਅਸੀਂ ਟੀਵੀ ਲਿਆਂਦਾ ਹੀ ਨਹੀਂ ਸੀ,
ਹੈ।
ਹੈਗਾ।
ਟੀਵੀ ਲਿਆਂਦਾ ਹੀ ਨਹੀਂ ਸੀ ਆਪਾਂ ਬਹੁਤ ਚਿਰ ਹਨਾ।
ਹਾਂ।
ਹਾਂ।
ਡਿਸ਼ ਦਾ ਚਾਅ ਇੰਨਾ ਜਵਾਕਾਂ ਨੂੰ ਜਿੱਦਣ ਲਾਈ ਅਸੀਂ, ਤੇਰੇ ਮਾਮੇ ਨੂੰ ਵੀ, ਆਏ ਹਾਏ ਸਾਡੇ ਅੱਜ ਡਿਸ਼ ਲੱਗ ਗਈ।
ਬੇਬੇ, ਮੰਮੀ ਵਿਚਾਰੀ ਸਵੇਰ ਦੀ ਵੇਟ ਕਰੀ ਜਾਂਦੇ ਤੇ ਨਾਨੂ ਨਾਨੀ ਭੱਜ ਵੀ ਚੱਲੇ।
ਤਾਈ ਤਾਂ ਨਹੀਂ ਹੁਣ ਤੁਰੇ ਪਏ।
ਭੈਣ ਜੀ, 3 ਘੰਟੇ ਲਾ ਕੇ ਚੱਲੇ ਆ, ਫਿਰ ਵੀ ਆਏ।
ਲੈ ਭੈਣ ਜੀ, ਜਿਹੜੀ ਰਾਤ ਸਬਰ ਦਾ ਟਾਈਮ ਹੈ ਉਹ ਵੀ ਸਾਡੇ ਸਿਰ।
ਇਹ ਟਾਈਮ ਹੀ ਕਿੰਨੀ ਆ ਤੇ
ਨਹੀਂ ਨਹੀਂ, ਸਫ਼ਰ ਤਾਂ ਅੱਧਾ ਘੰਟਾ ਵੀ ਨਹੀਂ ਲੱਗਦਾ। ਭੱਜੇ ਆਏ ਭੱਜੇ, ਕੋਈ ਨਾ, ਬਸ ਇੰਨਾ ਹੀ ਬਹੁਤ ਪ੍ਰਾਹੁਣਚਾਰੇ।
ਹਰਮਨ।
ਲੈ ਬੇਟੇ।
ਆਉਂਦੋ।
ਆ ਤੇਰੇ ਨਹੀਂ ਆ, ਮੇਰੇ ਆ।
ਲੈ।
ਹਰਮਨ, ਇਹ ਤਾਂ ਕਲੋਲ ਹੋ ਗਈ।
ਲੈ ਬੇਟੇ।
ਮੇਰੇ ਹੀ ਆ।
ਹਰਮਨ, ਵੇਖੋ ਇਹਦਾ ਕਿਵੇਂ ਐ, ਇੱਧਰ ਨੂੰ ਆਇਓ, ਇੱਧਰ ਨੂੰ ਆਇਓ, ਇੱਧਰ ਨੂੰ ਆਇਓ।
ਪਹਿਲਾਂ ਮੈਂ ਅੱਗੇ ਅਖੀਰੇ ਤੇਰੇ ਕੋਲ ਗੱਲ ਕਰਦਾ ਸੀ।
ਹੂੰ।
ਅੱਗੇ ਕੀ, ਜਿਵੇਂ ਹੁਣ ਸੇਵਿੰਗ ਇਹੀ ਹੁੰਦੀ, ਜਦੋਂ ਕਿਸੇ ਨੇ ਦੇ ਕੇ ਜਾਣੇ, ਉਹਨੂੰ ਜੋੜ ਜੋੜ ਕੇ ਚੀਜ਼ ਲੈ ਆਈ, ਹਨਾ, ਰਿਸ਼ਤੇਦਾਰ ਨੂੰ ਦੇ ਕੇ ਜਾਣੇ।
ਸਹੀ ਗੱਲ ਆ, ਐਂ ਹੁੰਦਾ। ਚਲੋ ਬਈ, ਚੰਗਾ ਬਈ, ਪਰਮਾਤਮਾ ਹੀ
ਚਲ ਠੀਕ ਹੈ।
ਚੰਗਾ ਭੈਣ, ਮਹਾਰਾਜ ਆਈ ਰੱਖੇ ਸਾਰਿਆਂ ਨੂੰ,
ਖੁਸ਼ੀ ਖੁਸ਼ੀ ਲੈ ਕੇ ਆਵੇ ਦਾਤਾ ਸਭ ਲਈ।
ਹੂੰ।
ਹਾਂ, ਸਹੀ ਗੱਲ ਆ।
ਵਸਦੇ ਰਸਦੇ ਰਹਿਣ ਸਾਰੇ ਤੇ ਆਉਂਦੇ ਰਹਿਣ ਧੀਆਂ।
ਹੈਪੀ ਦੀਵਾਲੀ ਕਹਿ ਦੋ।
ਹੈਪੀ ਹੋਲੀ ਦੀਵਾਲੀ।
ਦਿਨ ਦਿਹਾੜੇ ਆਉਂਦੇ ਰਹਿਣ ਤੇ
ਹਾਂ, ਦਿਨ ਦਿਹਾੜੇ।
ਹੈਪੀ ਦੀਵਾਲੀ ਕਹਿ ਦੋ।
ਖੁਸ਼ੀਆਂ ਮਾਣਦੇ ਰਹੀਏ। ਹੈਂ, ਹੈਪੀ ਦੀਵਾਲੀ ਭੈਣ ਜੀ।
ਹੈਪੀ ਦੀਵਾਲੀ।
ਹੈਪੀ ਦੀਵਾਲੀ ਭੈਣੇ।
ਹਾਂ, ਆਈ ਪਰਮਾਤਮਾ ਖੁਸ਼ੀਆਂ ਨਾਲ ਲਿਆਵੇ ਸਭ ਨੂੰ ਹਨਾ।
ਚੰਗਾ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ। ਹਾਂ, ਮਹਾਰਾਜ ਤੰਦਰੁਸਤੀ ਦੇਵੇ।
ਹਰ ਇੱਕ ਸਾਲ ਆਈਏ ਖੁਸ਼ੀਆਂ ਨਾਲ।
ਚੰਗਾ ਪੁੱਤ।
ਸ਼ੁਕਰ ਆ ਦਾਤੇ ਦਾ ਲੱਖ ਲੱਖ।
ਹਾਂ ਹਾਂ, ਧੀਆਂ ਕੋਲੇ ਆਉਂਦੇ
ਚਲੋ ਠੀਕ ਆ ਫਿਰ ਭੈਣ ਜੀ।
ਹਰਮਨ।
ਰਹੀਏ।
ਇਹ ਤੇ ਪਤੰਦਰ ਵਧੀਆ।
ਧੀਆਂ ਉਮਰ ਆਉਂਦੇ ਰਹਿੰਦੀਆਂ ਭੈਣੇ, ਮਹਾਰਾਜ ਤੰਦਰੁਸਤੀ ਦੇਵੇ।
ਮੈਂ ਅੱਧੇ ਅੱਧੇ ਕਰ ਲਾਂਗਾ ਆਪਾਂ।
ਇਹ ਵੇਖ ਲਓ,
250 250।
ਬੜਾ ਸਿਆਣਾ ਵਾ।
ਚੈੱਕ ਕਰ ਰਹੇ ਆ ਕਿ ਕਿਹੜਾ ਫਰੂਟ।
ਖੇਤੀ ਵਿਖਾ ਰਹੇ ਆਪਦੀ।
ਤੇ ਲਾ ਦਿਓ।
ਕਿਵੇਂ ਨਾਨੂ, ਤੁਹਾਡੇ ਲੱਗੇ ਆ ਅਮਰੂਦ?
ਕੀ? ਹਾਂ, ਬਹੁਤ ਲੱਗੇ।
ਵਧੀਆ ਲੱਗੇ।
ਨਾਨੂ ਜੀ ਕੇ ਬਹੁਤ ਹਨਾ ਚੀਜ਼ਾਂ ਲੱਗੀਆਂ ਹੋਈਆਂ ਵਾ।
ਇਹਨਾਂ ਨੇ ਹਰ ਇੱਕ ਚੀਜ਼। ਨਾਨੂ ਯਾਰ ਕਿ ਬਰੋਕਲੀ ਵੀ ਲਾਈ ਆ।
ਵਾਧੂ ਲੱਗੇ। ਮੈਂ ਵੀ ਲਾਈ ਆ।
ਲੈ, ਪਹਿਲਾਂ ਲਾਤੀ ਸਾਡੇ ਤੋਂ।
ਬਰੋਕਲੀ ਲਾ ਲਈ। ਹਾਂ।
ਅੱਛਾ, ਅਸੀਂ ਤਾਂ ਕੱਲ ਹੀ ਲਾਈ।
ਬਹੁਤ ਵੱਡਾ ਵੱਡਾ ਹੋਇਆ ਪਿਆ।
ਨਹੀਂ, ਆਪਾਂ ਪਹਿਲਾਂ ਵੀ ਲਾਈ, ਘਰੇ ਵੀ ਲਾਈ ਹੋਈ ਆ।
ਲਸਣ ਮੈਂ ਤਾਂ ਗੋਡਣ ਲੱਗ ਗਿਆ, ਸ਼ੁਰੂ ਕਰ ਦਿੱਤਾ।
ਅੱਛਾ।
ਅੱਛਾ।
ਹਾਂ, ਡਾਲਰ, ਓ ਡਾਲਰ।
ਡਾਲਰ ਨਾ ਅੱਜ ਢਿੱਲਾ ਜਿਹਾ ਵਿਚਾਰਾ ਇਹ।
ਰੁੱਸਿਆ ਜਾ ਪੇ।
ਡਾਲੂ, ਕੀ ਹੋਇਆ?
ਠੀਕ ਨੇ, ਮੈਨੂੰ ਲੱਗਦਾ ਨਹੀਂ ਵਿਚਾਰਾ ਰਾਤ ਨੂੰ ਨਾ ਬਾਹਰ ਰਹੇ, ਇਹਨੂੰ ਠੰਡ ਲੱਗ ਗਈ।
ਬਾਹਰ ਨਹੀਂ ਨਹੀਂ, ਠੰਡ ਨਹੀਂ।
ਅੱਗੇ ਇਹਨਾਂ ਦੇ ਟੀਕੇ ਲਵਾਏ।
ਠੀਕ ਹੈ ਜੀ,
ਚੱਲ ਠੀਕ ਆ ਹੀਰੇ।
ਚੰਗਾ ਏਕਮ।
ਠੀਕ ਹੈ ਜੀ। ਏਕਮ ਬਾਏ।
ਬਾਏ।
ਮੈਂ ਹਰਮਨ ਲਈ ਨਾ ਨਿੰਬੂ ਦਾ ਅਚਾਰ ਪਾ ਕੇ ਲਿਆ।
ਚੰਗੀ ਤਰ੍ਹਾਂ ਮਿਲ ਲਓ ਮਾੜਾ ਜਿਹਾ, ਮਿਲ ਲਓ, ਮਿਲ ਲਓ ਚੰਗੀ ਤਰ੍ਹਾਂ।
ਹਾਂ, ਨਿੰਬੂ।
ਇਹ
ਚਲੋ ਠੀਕ ਆ।
ਇਹ ਵੀਡੀਓ ਵਾਲਾ ਮਿਲਦੇ ਪਏ ਜਾਣ ਕੇ।
ਆਹੋ, ਪੈਸੇ ਨਹੀਂ ਨਾ ਮਿਲੇ ਤੁਹਾਨੂੰ। ਚਲੋ ਕਰ ਦੋ bye bye.
Okay, bye bye.
Okay bye. Harman ਕੋਈ ਨਹੀਂ, ਚਲ ਕੋਈ ਨਹੀਂ,
Bye bye bye.
ਕੋਈ ਨਹੀਂ ਹਰਮਨ, ਸਾਈਡ ਨਹੀਂ ਹੋਈਦਾ।
ਕੋਈ ਨਾ, ਮੈਨੂੰ ਚੋਰੀ ਚੋਰੀ ਦੇ ਕੇ ਆਉਂਦੇ ਅਗਲੇ ਨਾਨੂ ਨਾਨੀ। ਡਾਲਰ ਆਇਆ ਘਰੇ।
ਹਰਮਨ ਇਧਰ ਆ ਕੇ ਦਿਖਾਓ ਮਾੜਾ ਜਿਹਾ ਮੂੰਹ। ਆਏ।
ਚਲੋ ਟੋਕਰੀ ਖੋਲੀਏ,
ਕੋਈ ਨਹੀਂ, ਇਹਦੇ ਕੋਲੇ ਤਾਂ ਵਾਧੂ ਆ।
ਵਾਧੂ ਦੀ ਗੱਲ ਨਹੀਂ ਹੁੰਦੀ, ਇਹ ਪਿਆਰ ਦੀ ਗੱਲ ਹੁੰਦੀ ਹੈ।
ਟੋਕਰੀ ਵੇਖ ਕੇ ਡਾਲਰ ਆਇਆ।
ਇਹ ਪਿਆਰ ਆਪਾਂ ਨੂੰ ਮਿਲਦੇ ਰਹੇ।
ਆਹ ਪਿਆਰ ਵੇਖੋ, ਆਹ ਜਿਹੜਾ ਪਿਆਰ ਹੈ ਨਾ।
ਖੜਕਦਾ ਖੜਕਦਾ।
ਆਹੋ। ਓਹ, ਜਦੋਂ ਨਾ ਕਿਸੇ ਬੰਦੇ ਨੂੰ ਕੋਈ ਚੀਜ਼ ਨਾ ਮਿਲੇ ਨਾ, ਤਾਂ ਮੂੰਹ ਪਤਾ ਕਿਵੇਂ ਦਾ ਹੁੰਦਾ ਐ? ਉਹਦਾ ਹੱਥ ਕਿਵੇਂ ਕਰਦੇ ਸੀ? ਐ ਐ
ਨਹੀਂ ਤੇ ਅੱਗੇ ਇਹਨੂੰ ਮਿਲਦੇ ਸੀ
ਯਾਰ ਮੈਨੂੰ ਖਬਰ ਸੁਣ ਲੈਣ ਦੋ।
ਐ ਐ।
ਜਦੋਂ ਕਿਤੇ ਜਾਣਾ ਨਾ, ਤੇ ਭਾਈ ਜਦੋਂ ਅਸੀਂ ਛੋਟੇ ਹੁੰਦੇ ਸੀਗੇ, ਕੁਆਰੀ ਹੁੰਦੀ ਸੀ ਮੈਂ, ਤੇ ਅਸੀਂ ਭਾਈ ਆਏ ਗਏ ਨੂੰ ਰੋਟੀ ਪਾਣੀ ਅਸੀਂ ਖਵਾਉਣਾ, ਇੰਨੀ ਸੇਵਾ ਕਰਨੀ ਹੈ।
ਹਾਂ। ਹੂੰ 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 ਹੂੰ।
ਤੇ ਜਦੋਂ ਜਾਣ ਦਾ ਟਾਈਮ ਹੋਣਾ ਤੇ ਲੱਕੀ ਮਾਮਾ ਤੇਰਾ ਛੋਟਾ ਸੀਗਾ ਤੇ ਪੈਸੇ ਉਹਨਾਂ ਨੂੰ ਦੇ ਦੇਣੇ। ਅਸੀਂ ਬੜਾ ਸੀ ਹੈਗਾ ਕੰਮ ਅਸੀਂ ਕਰਦੇ ਸਾਰੀ ਦਿਹਾੜੀ, ਪ੍ਰਾਹੁਣੇ ਜਾਣ ਲੱਗੇ ਪੈਸੇ ਉਹਨੂੰ ਦੇ ਜਾਂਦੇ ਆ।
ਅੱਛਾ।
ਲੱਕੀ ਮਾਮਾ ਐ ਕਰਦਾ ਹੁੰਦਾ ਸੀ।
ਮੇਰੇ ਨਾਲ ਇਦਾਂ ਕਰਦੇ ਹੀਗੇ, ਜਦੋਂ ਕੋਈ ਰਿਸ਼ਤੇਦਾਰ ਨੇ ਆਉਣਾ, ਉਹਨਾਂ ਨੂੰ ਹੁੰਦਾ ਚੱਲ ਜਵਾਕ ਆ, ਉਹਨਾਂ ਕਹਿਣਾ ਲੈ ਪੁੱਤ ਚੀਜ਼ੀ ਖਾ ਲਈ, ਪੈਸੇ ਦੇ ਜਾਣੇ।
ਹੂੰ ਹੂੰ।
ਜਦੋਂ ਰਿਸ਼ਤੇਦਾਰਾਂ ਨੇ 2 ਮਿੰਟ ਨਹੀਂ ਹੋਣੇ, ਪੈਸੇ ਕਿੱਥੇ? ਰਿਸ਼ਤੇਦਾਰ ਦੇ ਕੇ ਪੈਸੇ ਕਿੱਥੇ? ਖੋਹ ਲੈਣੇ ਵਿਚਾਰੇ, ਜਵਾਕ ਕੀ ਕਰਨ।
ਤੇ ਨਹੀਂ ਜਵਾਕ ਪਤਾ, ਜਵਾਕਾਂ ਨੇ ਤਾਂ ਖਾ ਪੀ ਲੈਣਾ ਹੁੰਦਾ।
ਮੈਨੂੰ ਪਤਾ ਹੁੰਦਾ, ਮੈਂ ਫਟਾਫਟ ਬੁਗਣੀ ਸੀ ਮੇਰੇ ਕੋਲੇ, ਉਹ ਜਿਹੜੇ ਮਨੀ ਬੈਂਕ ਕਹਿੰਦੇ ਹੁੰਦੇ ਆ ਉਹਨੂੰ ਬੁਗਣੀ, ਉਹ ਮੈਂ ਫਟਾਫਟ ਜਾ ਕੇ ਪਹਿਲਾਂ ਉਹਦੇ ਹੀ ਪਾ ਦੇਣੇ, ਇਹਨਾਂ ਨੂੰ ਦਿੰਦਾ ਹੀ ਨਹੀਂ।
ਪਰ ਐ ਸੇਵਿੰਗ ਬਹੁਤ ਕਰਦਾ ਸੀ।
ਲਓ ਜੀ, ਹੁਣ ਆਪਾਂ ਅਨਬਾਕਸਿੰਗ ਕਰੀਏ। ਬੇਬੇ, ਪਹਿਲਾਂ ਛੁਰਲੀਆਂ ਖੋਲੀਏ, ਟੋਕਰੀ ਖੋਲੀਏ?
ਨਾ ਟੋਕਰੀ ਖੋਲੇ, ਛੋਲ ਕਦਾ ਕਿ ਖੋਲਣਾ ਟੋਕਰੀ ਖੋਲਣਾ।
ਲਓ ਜੀ ਟੋਕਰੀ। ਇਹ ਬੜੀ ਐਕਸਾਈਟਮੈਂਟ ਹੁੰਦੀ ਸਾਰਿਆਂ ਨੂੰ ਕਿ ਰਿਸ਼ਤੇਦਾਰ ਕੀ ਲੈ ਕੇ ਆਏ, ਬਾਅਦ ਚ ਫਟਾਫਟ ਹੁੰਦਾ ਕਿ ਖੋਲ ਕੇ ਵੇਖੀਏ।
ਪਰਦੇ ਦੇ ਅੰਦਰ ਹੀ ਆ ਹਜੇ ਤਾਂ।
ਬੇਬੇ, ਤੈਨੂੰ ਕੀ ਲੱਗਦਾ ਕੀ ਹੋਊਗਾ?
ਇਹ ਸੇਬ, ਕੇਲੇ, ਮਠਿਆਈ ਤਾਂ ਆਓ ਭਈਆ, ਸੇਬ, ਕੇਲੇ, ਹੋਰ ਚੀਜ਼ਾਂ ਬਸ ਸੇਬ ਕੇਲੇ।
ਵਾਓ, ਪਪੀਤਾ, ਪਪੀਤਾ ਕੱਲ ਮੰਮੀ ਲੈਣ ਨੂੰ ਫਿਰਦੇ ਸੀ।
ਆਖੇ ਆਖੇ ਸੇਬ ਕੇਲੇ।
ਲਓ ਜੀ।
ਨਾਨਕੇ ਆਏ ਆ, ਕੀ ਕੁਛ ਲਿਆਏ ਆ, ਛੁਰਲੀਆਂ ਲੈ ਆਏ। ਹਰਮਨ ਚਲਾਊਗਾ, ਸੋਨੀ ਗਾਲਾਂ ਕੱਢੂਗੀ, ਹਰਮਨ ਮੂੰਹ ਬਣਾਊਗਾ।
ਲਓ ਜੀ, ਆ ਗਿਆ ਆਪਣਾ ਫਰੂਟ ਚਾਟ।
ਤੈਨੂੰ ਦੱਸਿਆ ਤਾਂ ਸੀਗਾ ਕੇਲੇ ਵਾਲੇ ਸੰਤਰੇ ਵਾਲੇ।
ਸੇਬ, ਕੇਲੇ, ਉਹ ਤੁਹਾਡਾ ਭਲਾ ਜੇ।
ਵਾਹ, ਲੋੜ ਦਾ ਕਿਆ ਗਿਆ ਵਿਚਾਰੇ ਨੂੰ।
ਕਰਤਾ ਨਾ ਜ਼ਖਮੀ।
ਇਹ ਸਾਰੇ ਚਲੋ ਫਰੂਟਸ ਵਾਲੇ, ਓਕੇ।
ਅੱਛਾ, ਕੇਲੇ, ਸੇਬ ਤੇ ਪਪੀਤਾ।
ਉਹ ਲੈ ਫੇਰ ਸੱਟਤਾ।
ਉਹ ਥੱਲੇ ਪਤਾ ਨਹੀਂ ਕੀ ਆ।
ਇਹ ਖਾਨ ਕੀ ਲੈਣ ਜਾਂਦਾ ਥੱਲੇ, ਵੇਖਣ ਜਾਂਦਾ ਟਾਈਮ।
ਸੇਬ, ਕੇਲੇ, ਪਪੀਤਾ। ਚਲੋ ਜੀ, ਤੇ ਆ ਗਈਆਂ ਸ਼ਰਲੀਆਂ, ਸ਼ਰਲੀਆਂ ਵੀ ਦਿਖਾ ਦਈਏ ਸਾਰਿਆਂ ਨੂੰ।
ਤੈਨੂੰ ਤਾਂ ਦੱਸਿਆ ਇਹੋ ਕੁਛ ਹੀ ਆ ਕੇਲੇ। ਹਾਂ, ਆ ਛੋਲੀਆਂ ਹਰ ਵਾਰੀ ਹੁੰਦੀਆਂ।
ਪੂਰਾ ਡੱਬਾ ਭਰਿਆ।
ਲਓ ਜੀ, ਮਠਿਆਈ ਕਾਦੀ ਹੋਊਗੀ ਦੱਸੋ?
ਬਰਫੀ ਹੋਊਗੀ, ਗੁਲਾਬ ਜਾਮਨ ਆਉਣਗੇ।
ਵਾਓ, ਬਰਫੀ ਖਾਓਗੇ? ਖਾ ਲਓ।
ਓਕੇ।
ਮੈਂ ਹਾਂ, ਤੁਸੀਂ ਇੱਕ ਦਿਨ ਇਹਦੇ ਚ ਗੁਲਾਬ ਜਾਮਨ ਹੋਣਗੇ, ਦੂਜਾ ਕੁਛ ਹੋਊਗਾ ਸਮਾਨ।
ਇਹਦੇ ਚ ਕੀ ਹੋਊਗਾ ਬੇਬੇ?
ਇਹਦੇ ਚ
ਲੱਡੂ।
ਓ ਮੋਤੀ ਚੂਰ ਕੇ
ਲੱਡੂ ਕੇ ਲੱਡੂ।
ਲੱਡੂ।
ਲੱਡੂ, ਵਾਹ ਜੀ ਵਾਹ, ਵੈਰੀ ਗੁੱਡ। ਲੱਡੂ ਖਾਣੇ ਕਿ ਬਰਫੀ ਖਾਣੀ?
ਲੈ।
ਏ ਆਓ ਚੱਕ, ਜਿਹੜੀ ਚੀਜ਼ ਫੇਵਰੇਟ ਵੀਰੇ ਉਠਾ ਲੀਜੀਏ। ਮੈਨੂੰ ਪਤਾ ਤੂੰ ਪਹਿਲਾਂ ਪਹਿਲਾਂ ਇਦਾਂ ਕਰਦਾ, ਇਹ ਸਬੂਤਾ ਹੀ ਖਾ ਜਾਂਦਾ ਹੀਰਾ। ਲਓ ਜੀ, ਸੋ ਸਾਡੀ ਦੀਵਾਲੀ ਆ ਗਈ। ਤੁਸੀਂ ਦੀਵਾਲੀ ਦੇ ਆਂਤੀ ਆ ਕਿ ਨਹੀਂ ਦੇ ਕੇ ਆਏ? ਤੁਹਾਡੇ ਨਾਨਕੇ, ਤੁਹਾਡੇ ਮਾਪੇ ਦੀਵਾਲੀ ਦੇ ਗਏ ਕਿ ਨਹੀਂ ਦੇ ਗਏ, ਉਹ ਕਮੈਂਟਾਂ 'ਚ ਦੱਸ ਦਿਓ। ਸੋ ਵਧੀਆ ਵਧੀਆ ਸੇਫ ਸੇਫ ਦੀਵਾਲੀ ਮਨਾਇਓ ਸਾਰੇ ਜਾਣੇ।
ਭੁੱਖਾ ਨਹੀਂ ਹੁੰਦਾ ਕਿਸੇ ਦਾ ਹਨਾ, ਧੀਆਂ ਨੂੰ ਵੀ ਆਸ ਹੁੰਦੀ ਆ ਵੀ ਮੇਰੇ ਮਾਂ ਪਿਓ ਆਉਣ, ਮੇਰੇ ਭੈਣ ਭਰਾ ਰਜਾਈਆਂ ਆਉਣ ਲੈ ਕੇ।
ਹੂੰ।
ਉਹ ਮਹਾਰਾਜ ਨੇ ਸਾਰਾ ਕੁਝ ਘਰੇ ਜਿੰਨਾ ਮਰਜ਼ੀ ਵੀ ਹੋਵੇ ਦਿੱਤਾ ਤੇ ਪਰ ਇਹ ਝਾਕ ਹਰ ਇੱਕ ਧੀ ਨੂੰ ਹੁੰਦੀ ਆ ਵੀ ਸਾਡੇ ਮਾਂ ਪਿਓ।
ਹੂੰ। ਹੂੰ।
ਮੈਂ ਇੱਕ ਹਿਸਾਬ ਲਾਇਆ ਯਾਰ, ਜਿਹੜਾ ਮਾਵਾਂ ਦਾ ਪਿਆਰ ਧੀਆਂ ਨਾਲ ਸਭ ਤੋਂ ਵੱਧ ਹੁੰਦਾ ਹਨਾ।
ਹੂੰ।
ਜਿਵੇਂ ਬੇਬੇ ਦਾ ਵੀ ਭੂਆ ਹੋਣਾ ਨਾਲ ਬੜਾ, ਨਾਨੀ ਦਾ ਵੀ ਮੰਮੀ ਹੋਣਾ ਨਾਲ, ਤੇ ਮੰਮੀ ਦਾ ਉਧਰ ਨਾਨੀ ਹੋਣਾ ਨਾਲ, ਤੇ ਭੂਆ ਹੋਣਾ ਦਾ ਵੀ ਬੇਬੇ ਨਾਲ ਬੜਾ ਹਨਾ।
ਹੂੰ।
ਮਾਵਾਂ ਧੀਆਂ ਦਾ ਇੱਕ ਰਿਸ਼ਤਾ ਵੱਖਰਾ ਹੁੰਦਾ, ਜਿਵੇਂ ਪਿਓ ਦੇ ਪੁੱਤ ਦਾ ਹੁੰਦਾ, ਉਵੇਂ ਮਾਵਾਂ ਤੇ ਧੀਆਂ ਦਾ ਵੀ ਵੱਖਰਾ ਹੀ ਰਿਸ਼ਤਾ ਹੁੰਦਾ ਹੈ।
ਰਿਸ਼ਤਾ ਹੁੰਦਾ। ਆਈ ਆ ਵੀ ਮਾਂ ਪਿਓ ਚੱਲ ਸਦਾ ਤਾਂ ਨਹੀਂ ਨਿਭਦੇ ਹਨਾ, ਭਰਾ ਭਰਜਾਈਆਂ ਵੀ ਸਾਰੇ ਵਸਦੇ ਰਸਦੇ ਰਹਿਣ, ਪਰ ਜਿਹੜਾ ਮਾਂ ਪਿਓ ਨਾਲ ਰਿਸ਼ਤਾ ਉਹ ਮਾਂ ਪਿਓ ਨਾਲ ਹੀ ਹੁੰਦਾ ਵਾ। ਤੇ ਬਾਕੀ ਪਿਛਲੇ ਸਾਲ ਤੇਰਾ ਮਾਮਾ ਇੱਥੇ ਸੀ ਹਨਾ, ਉਦੋਂ ਵੀ ਬੜਾ ਮਜ਼ਾ ਆਇਆ ਸੀ।
ਆ ਪਿਛਲੀ ਵਾਰੀ ਮਾਮਾ ਆ ਗਏ, ਉਹ ਬੜੀ ਘੈਂਟ ਦੀਵਾਲੀ ਮਨਾਈ।
ਹਾਂ।
ਤੇ
ਹਰਮਨ ਦਾ ਧਿਆਨ ਵੇਖੋ।
ਇਹ ਨਹੀਂ ਦਿੰਦੀ ਮੈਂ।
ਸੋ ਅੱਜ ਨਾ ਵਲੌਗ ਕਿੱਦਾਂ ਲੱਗਾ ਇਹ ਸਾਰੇ ਜਾਣੇ ਕਮੈਂਟ ਕਰਕੇ ਦੱਸੋ। ਸੋ ਜਿਉਂਦੇ ਵਸਦੇ ਰਹੋ, ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰਹੋ ਜੀ।
250 ਰੁਪਏ ਖੁੱਲਾ ਹੈਗਾ। ਹਰਮਨ, 250।
250 ਲੈ ਆਵਾਂਗੇ। ਓਕੇ ਜੀ, bye bye, bye Bye ਕਰ ਦੋ।
happy Diwali. ਬਾਏ।
ਹੈਪੀ ਦੀਵਾਲੀ ਕਹਿ ਦੋ।
ਬਾਏ ਬਾਏ, ਹੈਪੀ ਦੀਵਾਲੀ। ਟੋਕਰੀ ਭਰੀ ਹਾਈ ਪੀ ਬਾਏ।